ਵਿਆਹ ਵਿੱਚ ਗੱਡੀ ਨਾ ਦੇਣ ਤੇ ਮੁੰਡੇ ਨੇ ਐਨ ਸ਼ਗਨਾਂ ਮੌਕੇ ਮੰਡਪ ਤੇ ਪਾ ਦਿੱਤਾ ਖਿਲਾਰਾ, ਮਾਂ-ਪਿਓ ਰਹਿ ਗਏ ਮਿੰਨਤਾਂ ਕਰਦੇ। ਦੋਸਤੋ, ਜਿਵੇਂ ਜਿਵੇਂ ਸਮਾਂ ਬਦਲਦਾ ਜਾ ਰਿਹਾ ਏ, daaj dahej ਲੈਣਾ ਜਾਂ ਦੇਣਾ ਇੱਕ ਰਿਵਾਜ ਬਣਦਾ ਜਾ ਰਿਹਾ ਏ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲਾ ਮੁੰਡਾ ਮੰਡਪ ਤੇ ਕਿਵੇਂ ਖਿਲਾਰਾ ਪਾ ਰਿਹਾ ਏ। ਦਰਅਸਲ ਇਸ ਵਿਆਹ ਵਿੱਚ ਮੁੰਡੇ ਵਾਲਿਆਂ ਨੇ ਜਿੰਨਾ ਦਾਜ ਮੰਗਿਆ ਸੀ, ਕੁੜੀ ਵਾਲਿਆਂ ਨੇ ਉਹ ਸਾਰਾ ਹੀ ਦੇ ਦਿੱਤਾ ਸੀ, ਪਰ ਸ਼ਗਨਾਂ ਵੇਲੇ ਮੰਡਪ ਤੇ ਬੈਠਾ ਮੁੰਡਾ ਗੱਡੀ ਦੀ ਮੰਗ ਰੱਖ ਦਿੰਦਾ ਏ। ਕੁੜੀ ਦੇ ਮਾਪਿਓ ਕਹਿੰਦੇ ਨੇ ਕਿ ਜਿੰਨਾ ਕੁਝ ਤੁਸੀਂ ਕਿਹਾ ਸੀ ਉਹ ਅਸੀਂ ਸਾਰਾ ਕੁਝ ਦੇ ਦਿੱਤਾ, ਹੁਣ ਤੂੰ ਗੱਡੀ ਮੰਗ ਰਿਹਾ ਏ। ਤਾਂ ਮੁੰਡੇ ਦੇ ਮਾਪਿਓ ਕਹਿੰਦੇ ਨੇ ਕਿ ਇਹ ਤਾਂ ਮਜ਼ਾਕ ਕਰਦਾ ਏ, ਸਾਨੂੰ ਗੱਡੀ ਨਹੀਂ ਚਾਹੀਦੀ। ਪਰ ਮੁੰਡਾ ਆਪਣੇ ਮਾਪਿਓ ਮੂੰਹੋਂ ਇਹ ਗੱਲ ਸੁਣ ਕੇ ਇੰਨਾ ਗੁੱਸੇ ਹੋ ਜਾਂਦਾ ਹੈ ਕਿ ਇੱਧਰ ਉੱਧਰ ਭੱਜਣ ਲੱਗ ਜਾਂਦਾ ਹੈ ਅਤੇ ਜਦੋਂ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਏ ਤਾਂ ਮੁੰਡਾ ਮੰਡਪ ਤੇ ਸ਼ਗਨਾਂ ਲਈ ਲਿਆਂਦੇ ਸਮਾਨ ਨੂੰ ਇੱਧਰ ਉੱਧਰ ਖੰਡਾਉਣ ਲੱਗ ਜਾਂਦਾ ਹੈ ਤੇ ਸਾਰੇ ਹੀ ਮੰਡਪ ਤੇ ਖਿਲਾਰਾ ਪਾ ਦਿੰਦਾ ਏ। ਇਹ ਸਭ ਕੁਝ ਦੇਖ ਕੇ ਕੁੜੀ ਇਸ ਮੁੰਡੇ ਨਾਲ ਵਿਆਹ ਕਰਾਉਣ ਤੋਂ ਜਵਾਬ ਦੇ ਦਿੰਦੀ ਏ। ਸੋ ਕੀ ਕੁੜੀ ਨੇ ਜਵਾਬ ਦੇ ਕੇ ਠੀਕ ਕੀਤਾ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ।